ਛੋਟਾ ਸਿੰਧੂ ਵੀ ਗਾ ਰਿਹਾ ਗਾਣੇ, ਨਹੀਂ ਯਕੀਨ ਤਾਂ ਵੀਡੀਓ ਪੂਰੀ ਵੇਖਿਓ। ਹਾਂਜੀ ਦੋਸਤੋ, ਭਾਵੇਂ ਕਿ ਸਿੱਧੂ ਮੂਸੇਵਾਲਾ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਉਹ ਆਪਣੇ ਗਾਣਿਆਂ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਲਈ ਜਿੰਦਾ ਰਹੇਗਾ। ਸਿੱਧੂ ਮੂਸੇਵਾਲੇ ਦੇ ਜਾਣ ਪਿੱਛੋਂ ਛੋਟੇ ਸਿੱਧੂ ਨੇ ਬਾਪੂ ਬਲਕੌਰ ਸਿੰਘ ਦੇ ਘਰ ਜਨਮ ਲਿਆ। ਛੋਟਾ ਸਿੱਧੂ ਵੀ ਹੁਣ ਕਾਫੀ ਜ਼ਿਆਦਾ ਸਿਆਣਾ ਹੋ ਚੁੱਕਾ ਹੈ। ਛੋਟਾ ਸਿੱਧੂ ਵੀ ਹੁਣ ਪੂਰੀ ਤਰ੍ਹਾਂ ਪੰਜਾਬੀ ਬੋਲਣੀ ਸਿੱਖ ਚੁੱਕਾ ਹੈ। ਉੱਥੇ ਹੀ ਹੁਣ ਛੋਟੇ ਸਿੱਧੂ ਦੀ ਇੱਕ ਵੀਡੀਓ ਕਲਿੱਪ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਇਸ ਵੀਡੀਓ ਵਿੱਚ ਵੇਖੋ ਛੋਟਾ ਸਿੱਧੂ ਕੀ ਬੋਲ ਰਿਹਾ ਹੈ ਤੇ ਗਾਣਾ ਵੀ ਗਾ ਰਿਹਾ ਹੈ।
ਆਹ ਕੌਣ ਹੈ?
ਪਾਪਾ, ਮੰਮਾ।
ਪਾਪਾ, ਮੰਮਾ, ਬਾਈ ਜੀ ਹੈ। ਆ ਬਾਈ ਜੀ ਹੈ। ਮੇਰੇ ਹੈ, ਮੇਰੇ ਹੈ। ਮੇਰੇ ਬਾਈ ਜੀ। ਮੇਰੇ ਬਾਈ ਜੀ ਹੈ। ਮੈਂ ਲੈ ਕੇ ਜਾਣਾ ਬਾਈ ਜੀ। ਹਾਂ।